ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੇਕਰ ਤੁਸੀਂ ਆਪਣੀ ਜ਼ਿੰਦਗੀ ਤੋਂ ਪਰੇਸ਼ਾਨ ਹੋ, ਘਰ ਦੇ ਵਿੱਚ ਤੁਹਾਡੀ ਖੁਸ਼ੀਆਂ ਨਹੀਂ ਆਉਂਦੀਆਂ, ਬਹੁਤ ਉਦਮ ਕਰਕੇ ਥੱਕ ਚੁੱਕੇ ਹੋ, ਪਰ ਫਿਰ ਵੀ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੋ ਰਿਹਾ, ਤਾਂ ਇਹ ਅੱਜ ਦੀ ਵੀਡੀਓ ਇੱਕ ਵਾਰ ਜ਼ਰੂਰ ਸੁਣਿਓ। ਇੱਥੇ ਜੋ ਵੀ ਤੁਹਾਨੂੰ ਦੱਸਣ ਜਾ ਰਹੀ ਹਾਂ, ਉਹਦੇ ਨਾਲ ਇਨਸਾਨ ਜੀਵਨ ਮੁਕਤ ਹੋ ਜਾਂਦਾ ਹੈ। ਆਮ ਦੁਨਿਆਵੀ ਇਹ ਜਿਹੜੇ ਕਾਰਜ ਹਨ, ਉਹ ਤਾਂ ਰਾਸ ਹੋਣੇ ਹੀ ਹਨ। ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਹੁੰਦੀਆਂ ਹਨ, ਅਸੀਂ ਡੋਲ ਜਾਂਦੇ ਹਾਂ, ਪਰ ਸਾਨੂੰ ਕੀ ਕਰਨਾ ਚਾਹੀਦਾ ਹੈ ਜੋ ਤੁਹਾਨੂੰ ਇੱਥੇ ਦੱਸਣ ਵਾਲੀ ਹਾਂ। ਇਹ ਬਾਣੀ ਦਾ ਪਾਠ ਜੇਕਰ ਤੁਸੀਂ ਕਰੋਗੇ, ਬਹੁਤ ਤੁਹਾਨੂੰ ਫਲ ਮਿਲ ਜਾਵੇਗਾ, ਖੁਸ਼ੀਆਂ ਆਉਣਗੀਆਂ ਘਰ ਵਿੱਚ, ਜੋ ਨਹੀਂ ਹੈ ਉਹ ਵੀ ਮਿਲ ਜਾਵੇਗਾ, ਪਰ ਇਹ ਤੁਹਾਨੂੰ ਪੂਰੇ ਇੱਕ ਮਨ ਇੱਕ ਚਿੱਤ ਹੋ ਕੇ ਕਰਨਾ ਪਵੇਗਾ। ਸਾਧ ਸੰਗਤ ਜੀ, ਜੋ ਮੈਂ ਇੱਥੇ ਕਰਨ ਦੇ ਲਈ ਕਹਾਂਗੀ, ਇੱਥੇ ਜੋ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਮਹਾਂਪੁਰਖ ਕਦੇ-ਕਦੇ ਕਿਸੇ ਜੀਵ ਤੇ ਖੁਸ਼ ਹੁੰਦੇ ਹਨ, ਉਹ ਫਿਰ ਹੀ ਦੱਸਦੇ ਹਨ। ਇਹ ਸਾਰੀ ਵਿਧੀ ਇਹ ਕੋਈ ਆਮ ਸਧਾਰਨ ਬੰਦੇ ਵੱਲੋਂ ਦੱਸੀ ਹੋਈ ਵਿਧੀ ਜਾਂ ਗਿਆਨ ਨਹੀਂ ਹੈ। ਇਹ ਮਹਾਂਪੁਰਖਾਂ ਵੱਲੋਂ ਦੱਸਿਆ ਹੋਇਆ ਜੀਵਨ ਦਾ ਇੱਕ ਜਿਉਣ ਦਾ ਤਰੀਕਾ ਹੈ। ਇੱਕ ਵਾਰ ਇਹਨੂੰ ਜ਼ਰੂਰ ਕਰਕੇ ਦੇਖਣਾ, ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਜਾਵੇਗਾ। ਸੰਗਤ ਜੀ, ਮਹਾਂਪੁਰਖ ਹੋਏ ਇੱਕ ਬਾਬਾ ਸੁੰਦਰ ਸਿੰਘ ਜੀ ਖਾਲਸਾ। ਹੋ ਸਕਦਾ ਹੈ ਤੁਸੀਂ ਇਹਨਾਂ ਦਾ ਨਾਮ ਪਹਿਲਾਂ ਸੁਣਿਆ ਹੋਵੇ। ਸਿੰਘਾਂ ਨੇ ਉਹਨਾਂ ਨੂੰ ਪੁੱਛਿਆ ਸੀ ਕਿ ਅਸੀਂ ਜੀਵਨ ਮੁਕਤ ਹੋਣਾ ਚਾਹੁੰਦੇ ਹਾਂ, ਕਿ ਕਈ ਵਾਰ ਇਸ ਧਰਤੀ ਤੇ ਆਉਣਾ ਨਹੀਂ ਚਾਹੁੰਦੇ, ਜੰਮਣ ਮਰਨ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ। ਮਹਾਂਪੁਰਖਾਂ ਨੇ ਆਖਿਆ ਕਿ ਇਹ ਬਹੁਤ ਵੱਡਾ ਕਾਰਜ ਹੈ। ਇਸ ਕਾਰਜ ਨੂੰ ਤੁਸੀਂ ਰਾਸ ਕਰਨ ਦੇ ਵਾਸਤੇ 40 ਪਾਠ ਘੱਟੋ ਘੱਟ ਚੌਪਈ ਸਾਹਿਬ ਜੀ ਦੇ ਰੋਜ਼ ਕਰਿਆ ਕਰੋ। ਇਹ ਮਹਾਂਪੁਰਖ ਜਦੋਂ ਕਿਸੇ ਉੱਤੇ ਪ੍ਰਸੰਨ ਹੋ ਜਾਂਦੇ ਹਨ, ਕਿਸੇ ਦੀ ਸੇਵਾ ਤੇ, ਵੈਸੇ ਕਿਸੇ ਤੇ ਬਹੁਤ ਜ਼ਿਆਦਾ ਖੁਸ਼ ਨਹੀਂ ਹੁੰਦੇ, ਉਦੋਂ ਇਹ ਜੁਗਤੀ ਦੱਸਦੇ ਹੁੰਦੇ ਹਨ ਹਰ ਬੰਦੇ ਨੂੰ। ਤਾਂ ਉਹ ਗੱਲ ਵੀ ਜਿਨ ਹਰ ਪਾਇਓ ਤਿਨੇ ਛੁਪਾਇਓ। ਜਦੋਂ ਮਹਾਂਪੁਰਖ ਇਹ ਅਵਸਥਾ ਤੇ ਪਹੁੰਚ ਜਾਂਦੇ ਹਨ, ਦੱਸਦੇ ਨਹੀਂ, ਬਹੁਤਿਆਂ ਨੂੰ ਨਹੀਂ ਦੱਸਦੇ ਹੁੰਦੇ। ਤਾਂ ਉਹਨਾਂ ਨੇ ਗੱਲ ਕਹੀ ਸੀ ਕਿ 40 ਪਾਠ ਚੌਪਈ ਸਾਹਿਬ ਜੀ ਦੇ ਕਰਨ ਦਾ ਕੀ ਮਹੱਤਮ ਹੈ, ਕੀ ਫਲ ਹੈ। ਇਹਦੇ ਲਈ ਤੁਹਾਨੂੰ ਇੱਕ ਮਨ ਇੱਕ ਚਿੱਤ ਹੋ ਕੇ ਜੇ ਤੁਸੀਂ 40 ਪਾਠ ਇਹ ਚੌਪਈ ਸਾਹਿਬ ਜੀ ਦੀ ਬਾਣੀ ਦੇ, ਜਦੋਂ ਅੰਮ੍ਰਿਤ ਛਕਿਆ ਜਾਂਦਾ ਹੈ ਉਦੋਂ ਤੀਜੇ ਨੰਬਰ ਤੇ ਬਾਣੀ ਇਹ ਆਉਂਦੀ ਹੈ। ਸੰਗਤ ਜੀ, ਇਹ ਨਿਤਨੇਮ ਦੀ ਤੀਸਰੀ ਬਾਣੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੀ ਬਾਣੀ ਹੈ।
ਇਸ ਨੂੰ ਪੜ੍ਹਨ ਦੇ ਨਾਲ ਏਡਾ ਜ਼ਿਆਦਾ ਫਲ ਮਿਲਦਾ ਹੈ, ਬੰਦਾ ਜੀਵਨ ਮੁਕਤ ਹੋ ਜਾਂਦਾ ਹੈ। ਆਪਾਂ ਕਈ ਵਾਰ ਕਹਿੰਦੇ ਹਾਂ ਕਿ ਸਾਡੇ ਘਰ ਦੇ ਵਿੱਚ ਔਲਾਦ ਨਹੀਂ ਹੈ, ਘਰ ਦੇ ਵਿੱਚ ਬਰਕਤਾਂ ਨਹੀਂ ਹਨ, ਘਰ ਦੇ ਵਿੱਚ ਖੁਸ਼ੀਆਂ ਨਹੀਂ ਹਨ। ਏਡੀ ਵੱਡੀ ਇਹ ਦਾਤ ਮਿਲ ਜਾਂਦੀ ਹੈ, ਦੁਨਿਆਵੀ ਚੀਜ਼ਾਂ ਕਿਧਰੇ ਰਹਿ ਗਈਆਂ। ਸੰਗਤ ਜੀ, ਇਸ ਪਾਠ ਦਾ ਜਾਪ ਕਰਨ ਦੇ ਨਾਲ ਸਰੀਰ ਦੇ ਰੋਗ ਲੱਗੇ ਉਹ ਵੀ ਹਟ ਜਾਂਦੇ ਹਨ, ਦੇਹ ਅਰੋਗਤਾ ਹੋ ਜਾਂਦੀ ਹੈ। ਸਾਨੂੰ ਇਹ ਤਾਂ ਛੋਟੀਆਂ ਚੀਜ਼ਾਂ ਹੋ ਗਈਆਂ, ਏਡਾ ਵੱਡਾ ਇਹਦਾ ਫਲ ਨਿੱਕੀਆਂ ਚੀਜ਼ਾਂ ਕਿਵੇਂ ਨਾ ਹੋਣਗੀਆਂ। ਤਾਂ ਇੱਥੇ ਤੁਹਾਨੂੰ ਵਿਸ਼ਵਾਸ ਕਰਨਾ ਪਵੇਗਾ, ਭਰੋਸਾ ਬਣਾਉਣਾ ਪਵੇਗਾ। ਸੰਗਤ ਜੀ, ਕਈਆਂ ਦਾ ਸਵਾਲ ਇਹ ਵੀ ਹੈ ਕਿ ਇਹ ਪਾਠ ਕਦੋਂ ਕਰਨਾ ਚਾਹੀਦਾ ਹੈ। ਪਾਠ ਤਾਂ ਹਮੇਸ਼ਾ ਜੋ ਅੰਮ੍ਰਿਤ ਵੇਲੇ ਕਰਨ ਦਾ ਫਲ ਹੈ ਸਭ ਤੋਂ ਜ਼ਿਆਦਾ ਹੈ, ਇਹ ਅਸੀਂ ਸਾਰੇ ਹੀ ਜਾਣਦੇ ਹਾਂ। ਪਰ ਜੇ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਇਹ 40 ਪਾਠ ਮਹਾਂਪੁਰਖ ਕਹਿੰਦੇ ਹਨ ਕੋਈ ਕਰ ਲਵੇਗਾ, ਉਹਨੂੰ ਵੀ ਬਹੁਤ ਵੱਡਾ ਫਲ ਮਿਲ ਜਾਵੇਗਾ। ਕਈ ਵਾਰੀ ਐਵੇਂ ਹੁੰਦਾ ਹੈ ਕਿ ਸਵੇਰ ਵੇਲੇ ਇੰਨਾ ਸਮਾਂ ਨਹੀਂ ਹੁੰਦਾ, ਕੰਮ ਧੰਦਿਆਂ ਦੇ ਵਿੱਚ ਸਾਰੇ ਉਹ ਜੋ ਕਿਰਤ ਕਰਦੇ ਹਨ ਲੋਕ ਜਾਂਦੇ ਹਨ ਕੰਮਾਂ ਧੰਦਿਆਂ 'ਤੇ, 40 ਪਾਠ ਕਰਨੇ ਔਖੇ ਲੱਗਦੇ ਹਨ, ਤਾਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕਰ ਸਕਦੇ ਹੋ। ਇਹ ਮਹਾਂਪੁਰਖਾਂ ਨੇ ਵਿਧੀ ਦੱਸੀ ਹੋਈ ਹੈ, ਇੱਕ ਜੋੜਨ ਦੀ ਬਾਣੀ ਨਾਲ ਜੋੜਨ ਦਾ ਤਰੀਕਾ ਦੱਸਿਆ ਹੈ, ਇਹਦਾ ਫਲ ਵੀ ਬਹੁਤ ਹੈ। ਇਹ ਦੱਸ ਕੇ ਆਪ ਜੀ ਨੂੰ ਕੋਈ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪਾਇਆ। ਮਹਾਂਪੁਰਖ 40 ਪਾਠ ਕਰ ਲਓ, ਉਹ ਤਾਂ ਸਗੋਂ ਤੁਹਾਨੂੰ ਬਾਣੀ ਨਾਲ ਜੋੜਦੇ ਹਨ। ਕੋਈ ਰੋਜ਼-ਰੋਜ਼ 40 ਪਾਠ ਜੇਕਰ ਕਰੇਗਾ, ਉਹਨੂੰ ਬਾਣੀ ਆਪਣੇ ਆਪ ਕੰਠ ਹੋ ਜਾਵੇਗੀ। ਤੇ ਜਿਹੜੀ ਬਾਣੀ ਜਦੋਂ ਕੰਠ ਹੋ ਜਾਵੇਗੀ ਤਾਂ ਇਹ ਬਚਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਵੀ ਹਨ ਕਿ ਬਾਣੀ ਕੰਠ ਕਰਨੀ ਚਾਹੀਦੀ ਹੈ। ਤਾਂ ਅਸੀਂ ਗੁਰੂ ਜੀ ਦੇ 52 ਬਚਨਾਂ ਦੇ ਵਿੱਚੋਂ ਇੱਕ ਬਚਨ ਮੰਨ ਵੀ ਲਿਆ, ਬਾਣੀ ਵੀ ਕੰਠ ਕਰ ਲਈ। ਇਹ ਜਿਹੜੀ ਬਾਣੀ ਹੈ ਨਿਤਨੇਮ ਦੀ ਬਾਣੀ, ਇਹ ਉਹੀ ਬਾਣੀ ਹੈ ਜਿਹਦੇ ਦੁਆਰਾ ਅੰਮ੍ਰਿਤ ਛਕਾ ਮਹਾਰਾਜਾ ਜੀ ਨੇ ਚਿੜੀਆਂ ਤੋਂ ਬਾਜ ਲੜਾਏ। ਗੁਰੂ ਸਾਹਿਬ ਜੀ ਦੇ ਸਿੰਘਾਂ ਨੇ ਏਡੇ ਏਡੇ ਯੁੱਧ ਕੀਤੇ, ਏਡੇ ਮਹਾਂਵੀਰ ਸੂਰਮੇ ਯੋਧੇ ਜਿਹੜੇ ਯੁੱਧ ਦੇ ਮੈਦਾਨ ਦੇ ਵਿੱਚ ਸ਼ਹੀਦੀਆਂ ਪਾ ਗਏ, ਮਹਾਂਬਲੀ ਬਣ ਗਏ। ਇਹ ਉਹੀ ਬਾਣੀ ਹੈ ਜਿਹਨੂੰ ਸੁਣ ਕੇ ਜਿਹੜੇ ਭਾਈ ਦਇਆ ਸਿੰਘ ਜੀ ਵਰਗੇ, ਉਹਨਾਂ ਨੇ ਆਖਿਆ, ਮਹਾਰਾਜ ਦੱਸੋ ਲਾਹੌਰ ਕਦੋਂ ਫਤਿਹ ਕਰਨਾ ਹੈ। ਇਹ ਉਹੀ ਬਾਣੀ ਹੈ। ਸਾਧ ਸੰਗਤ ਜੀ, ਜਿਨੇ ਸਾਰਿਆਂ ਦੇ ਵਿੱਚ ਇੱਕ ਅਜੀਬ ਜਿਹਾ ਜਜ਼ਬਾ ਭਰਿਆ, ਜਿਹਨੂੰ ਸ਼ਬਦਾਂ ਦੇ ਵਿੱਚ ਨਾ ਤਾਂ ਲਿਖਿਆ ਜਾ ਸਕਦਾ ਹੈ, ਨਾ ਬੋਲ ਕੇ ਦੱਸਿਆ ਜਾ ਸਕਦਾ ਹੈ। ਇੱਥੇ ਤੁਹਾਨੂੰ ਇੱਕ ਕਿਸੇ ਦੀ ਹੱਡ ਬੀਤੀ ਵੀ ਸੁਣਾਉਂਦੀ ਹਾਂ। ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਗ੍ਰੰਥੀ ਸਿੰਘ ਸੀ, ਉਹਨਾਂ ਨੇ 51 ਪਾਠ ਰੋਜ਼ ਚੌਪਈ ਸਾਹਿਬ ਜੀ ਦੇ ਕਰਨੇ।
ਦੇਗ ਤਿਆਰ ਕਰਕੇ ਉਹਨਾਂ ਨੇ ਪਾਠ ਆਰੰਭ ਕਰ ਦਿੱਤੇ ਤੇ ਇਹ ਗੁਰੂ ਕੋਲੋਂ ਮੰਗਿਆ ਕਿ ਮੈਨੂੰ ਆਪ ਜੀ ਦੇ ਦਰਸ਼ਨ ਹੋਣ। ਇੱਕ ਦਿਨ ਐਸਾ ਹੋਇਆ ਕਿ ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਦਾ ਇਹ ਜੋ ਨੇਮ ਸੀ ਉਹਨਾਂ ਨੇ ਨਿਭਾ ਦਿੱਤਾ ਤੇ ਮਹਾਰਾਜ ਨੇ ਵੀ ਅਰਦਾਸ ਉਹਨਾਂ ਦੀ ਸੁਣੀ। ਉੱਪਰੋਂ ਆਸਮਾਨ ਦੇ ਵਿੱਚੋਂ ਇੱਕ ਅਜੀਬ ਜਿਹੀ ਸ਼ਕਤੀ ਆਉਂਦੀ ਹੈ, ਉਹਨਾਂ ਨੂੰ ਨਜ਼ਰ ਆਈ ਤੇ ਗੁਰੂ ਸਾਹਿਬ ਜੀ ਨੇ ਘੋੜੇ ਉੱਪਰ ਆ ਕੇ ਉਹਨਾਂ ਨੂੰ ਦਰਸ਼ਨ ਦਿੱਤੇ। ਇਹ ਉਹਨਾਂ ਨੇ ਸੰਤ ਮਹਾਂਪੁਰਖਾਂ ਨੂੰ ਵੀ ਦੱਸਿਆ ਕਿ ਮੈਂ 51 ਪਾਠ ਚੌਪਈ ਸਾਹਿਬ ਜੀ ਦੇ ਕਰਦਾ ਸੀ ਤਾਂ ਮੈਨੂੰ ਅਜਿਹਾ ਫਲ ਮਿਲਿਆ। ਉਹਨਾਂ ਨੂੰ ਇਹ ਯਕੀਨ ਨਹੀਂ ਆਵੇਗਾ ਕਿ ਇਹ ਦਰਸ਼ਨ ਹੋ ਜਾਣਗੇ। ਅਸਲ ਦੇ ਵਿੱਚ ਤਾਂ ਜੇ ਆਪਾਂ ਜਦੋਂ ਬਾਣੀ ਪੜ੍ਹਦੇ ਹਾਂ ਉਦੋਂ ਆਪਾਂ ਨੂੰ ਰਸ ਆਉਂਦਾ ਹੈ, ਜਿਹੜਾ ਟਿਕਾਅ ਆਉਂਦਾ ਹੈ, ਸ਼ਾਂਤੀ ਆਉਂਦੀ ਹੈ, ਇਹ ਵੀ ਗੁਰੂ ਜੀ ਦੇ ਦਰਸ਼ਨ ਹੀ ਹੁੰਦੇ ਹਨ। ਇੱਥੇ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇੱਕ ਤਾਂ ਹੁੰਦਾ ਹੈ ਪ੍ਰਤੱਖ ਦਰਸ਼ਨ, ਇੱਕ ਹੁੰਦਾ ਹੈ ਰਸ ਰੂਪੀ ਦਰਸ਼ਨ। ਭਗਤਾਂ ਨੂੰ ਪ੍ਰਤੱਖ ਦਰਸ਼ਨ ਹੋ ਜਾਂਦੇ ਹਨ। ਕਈ ਵਾਰ ਆਪਣੇ ਵਰਗੇ ਜਿਹੜੇ ਉਹਨਾਂ ਦਾ ਮਨ ਨਹੀਂ ਟਿਕਦਾ, ਪਰ ਜਦੋਂ ਬਾਣੀ ਪੜ੍ਹਦੇ ਹਾਂ ਮਨ ਟਿਕ ਜਾਂਦਾ ਹੈ, ਉਦੋਂ ਰਸ ਰੂਪੀ ਦਰਸ਼ਨ ਹੁੰਦੇ ਹਨ। ਪਰਮੇਸ਼ਰ ਦੇ ਤਾਂ ਇਹ ਚੀਜ਼ਾਂ ਸਾਰੀਆਂ ਹੁੰਦੀਆਂ ਨੇ, ਅੱਜ ਵੀ ਹੁੰਦੀਆਂ ਨੇ। ਤਾਂ ਉਹ ਫਿਰ ਗ੍ਰੰਥੀ ਸਿੰਘ ਨੇ ਸੰਤਾਂ ਨੂੰ ਆਪਣੀ ਕਹਾਣੀ ਦੱਸੀ, ਪਰ ਉਹ ਕਹਿਣ ਲੱਗੇ ਕਿ ਉਹ ਗੁਰੂ ਸਾਹਿਬ ਜੀ ਕੁਝ ਬੋਲੇ ਨਹੀਂ। ਮੇਰੇ ਨਾਲ ਮਹਾਂਪੁਰਖ ਕਹਿੰਦੇ ਕਿ ਤੂੰ ਅਰਦਾਸ ਕਿਹੜੀ ਕੀਤੀ ਸੀ? ਫਿਰ ਉਹ ਕਹਿੰਦਾ ਕਿ ਅਰਦਾਸ ਇਹ ਕੀਤੀ ਸੀ ਕਿ ਮੈਨੂੰ ਦਰਸ਼ਨ ਹੋ ਜਾਣ। ਫਿਰ ਸੰਤਾਂ ਨੇ ਕਿਹਾ ਕਿ ਤੂੰ ਮੰਗਿਆ ਜੋ ਸੀ ਤੈਨੂੰ ਮਿਲ ਗਿਆ, ਤੂੰ ਮੰਗਿਆ ਹੀ ਇੰਨਾ ਸੀ, ਤੈਨੂੰ ਦਰਸ਼ਨ ਹੋਣ ਗੁਰੂ ਜੀ ਨੇ ਤੈਨੂੰ ਦਰਸ਼ਨ ਦਿੱਤੇ ਤੇ ਚਲੇ ਗਏ। ਇਸੇ ਤਰ੍ਹਾਂ ਜੇ ਤੂੰ ਮੰਗਦਾ ਕਿ ਬਚਨ ਵੀ ਕਰਨ ਇੰਨੇ ਪਾਠ ਕਰਕੇ ਤੇ ਉਹ ਬਚਨ ਵੀ ਕਰਦੇ, ਇਹ ਵੀ ਹੋ ਜਾਣਾ ਸੀ। ਤਾਂ ਇਸ ਤਰ੍ਹਾਂ ਭਾਵਨਾ ਬਣਾਉਣੀ ਪੈਂਦੀ ਹੈ, ਸਾਰੇ ਕਾਰਜ ਬੰਦੇ ਦੇ ਰਾਸ ਹੋ ਜਾਂਦੇ ਹਨ। ਸਤਿਗੁਰ ਆਗੇ ਅਰਦਾਸ ਕਰ ਸਾਜਨ ਦੇ ਮਿਲਾਏ। ਗੁਰੂ ਅੱਗੇ ਅਰਦਾਸ ਕਰੀਏ ਰੱਬ ਮੇਲੇ, ਗੁਰੂ ਅੱਗੇ ਅਰਦਾਸ ਕਰੀਏ ਰੱਬ ਨਾਲ ਮੇਲੇ ਹੋ ਜਾਂਦੇ ਹਨ। ਦੁਨਿਆਵੀ ਚੀਜ਼ਾਂ ਤਾਂ ਬੜੀਆਂ ਛੋਟੀਆਂ ਰਹਿ ਜਾਂਦੀਆਂ ਹਨ। ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਰੱਬ ਤੋਂ ਰੱਬ ਨੂੰ ਛੱਡ ਕੇ ਕੋਈ ਹੋਰ ਚੀਜ਼ ਮੰਗਣੀ, ਦੁਨਿਆਵੀ ਚੀਜ਼ ਮੰਗਣੀ, ਗੁਰੂ ਅਰਜਨ ਦੇਵ ਜੀ ਕਹਿੰਦੇ ਦੁੱਖ ਮੰਗਣਾ ਹੈ। ਇਸ ਕਰਕੇ ਭਗਤ ਰਾਮ ਦੇ ਪਿਆਰੇ ਗੁਰਮੁਖ ਉਹਦੇ ਤੋਂ ਨਾਮ ਹੀ ਮੰਗਦੇ, ਉਹਦੀ ਬੰਦਗੀ ਹੀ ਮੰਗਦੇ ਆ। ਜਿਹੜੇ ਲੋਕ ਆਪਾਂ ਦੁਨਿਆਵੀ ਸੁੱਖਾਂ 'ਚ ਫਸੇ ਹੋਏ ਹਾਂ, ਆਪਾਂ ਉਹਦੇ ਤੋਂ ਹੋਰ ਚੀਜ਼ਾਂ ਮੰਗਦੇ ਰਹਿੰਦੇ ਹਾਂ। ਇਹ ਚੀਜ਼ ਦੇ ਵਿੱਚ ਬਹੁਤ ਫਰਕ ਹੈ। ਇਸੇ ਤਰ੍ਹਾਂ ਹੀ ਕੋਈ ਨਿਰਮਲ ਸੰਤ ਸੀ, ਉਹ ਬਾਹਰ ਸੀ ਕੈਨੇਡਾ ਦੇ ਵਿੱਚ।
ਉੱਥੇ ਉਹਨਾਂ ਨੇ ਕੀ ਕੀਤਾ ਕਿ 101 ਪਾਠ ਕੀਤਾ ਚੌਪਈ ਸਾਹਿਬ ਦਾ। ਫਿਰ ਉਹਨਾਂ ਨੇ ਸਵਈਏ ਦੇ ਪਾਠ ਵੀ ਕੀਤੇ ਤੇ ਤਰ ਪ੍ਰਸ਼ਾਦ ਜਿਹੜੇ ਚੌਥੀ ਬਾਣੀ ਹੈ ਨਿਤਨੇਮ ਦੀ, ਬਹੁਤ ਉਹਨਾਂ ਨੇ ਭਜਨ ਬੰਦਗੀ ਕੀਤੀ। ਉਹਨਾਂ ਨੂੰ ਵੀ ਹੋ ਗਏ ਸੀ ਦਰਸ਼ਨ ਗੁਰੂ ਜੀ ਦੇ। ਉਹਨਾਂ ਨੇ ਵੀ ਦੱਸਿਆ ਕਿ ਮੈਂ ਰੋਜ਼ ਕੇਸ਼ੀ ਇਸ਼ਨਾਨ ਕਰਦਾ ਸੀ, ਰਹਿਤ ਮਰਿਆਦਾ ਰੱਖਦਾ ਸੀ। ਇੱਥੇ ਰਹਿਤ ਮਰਿਆਦਾ ਤੁਸੀਂ ਕਹੋਗੇ ਕਿ ਕਿਉਂ ਜ਼ਰੂਰੀ ਹੈ? ਕਿਉਂਕਿ ਮਹਾਰਾਜ ਜੀ ਕਹਿੰਦੇ ਹਨ ਕਿ ਰਹਿਤ ਤੋਂ ਬਿਨਾਂ ਮੈਂ ਕਿਸੇ ਨੂੰ ਸਿੱਖ ਨਹੀਂ ਮੰਨਦਾ, ਰਹਿਤ ਰੱਖਣ ਤੋਂ ਬਿਨਾਂ ਮੈਂ ਕਿਸੇ ਨੂੰ ਦਰਸ਼ਨ ਨਹੀਂ ਦਿੰਦਾ। ਬਿਨਾਂ ਸ਼ਸਤਰ ਸਿੰਘ ਦੇਹਿਓ ਨਾ ਦੀਦਾਰੇ, ਇਹੋ ਮੋਰ ਆਗਿਆ ਸੁਨੋ ਰੇ ਪਿਆਰੇ। ਮਹਾਰਾਜ ਜੀ ਕਹਿੰਦੇ ਹਨ ਕਿ ਬਿਨਾਂ ਕੇਸਾਂ ਤੋਂ, ਬਿਨਾਂ ਰਹਿਤ ਤੋਂ ਮੈਂ ਦਰਸ਼ਨ ਨਹੀਂ ਦੇਵਾਂਗਾ ਕਿਸੇ ਨੂੰ। ਕਈ ਵਾਰੀ ਆਪਾਂ ਗੱਲਾਂ ਹੋਰ ਪਾਸੇ ਲੈ ਜਾਂਦੇ ਹਾਂ। ਜਦੋਂ ਆਪਾਂ ਕੇਸ ਰੱਖਣ ਨੂੰ ਕਹਿ ਦਿੰਦੇ ਹਾਂ, ਦੂਜੇ ਵਾਲਾ ਕਹਿੰਦਾ ਮੇਰਾ ਮਨ ਸਾਫ਼ ਹੈ, ਇਹ ਗੱਲ ਰਹਿਤ ਵਿੱਚ ਆ ਗਈ। ਕਈ ਵਾਰੀ ਅਸੀਂ ਟਾਲ ਮਟੋਲ ਕਰਦੇ ਹਾਂ ਇਹਨਾਂ ਚੀਜ਼ਾਂ ਨੂੰ ਕਰਨ ਲੱਗੇ, ਦਰਅਸਲ ਉਹ ਸਾਡਾ ਮਨ ਹੀ ਹੁੰਦਾ ਹੈ, ਸਾਥੋਂ ਇਹ ਚੀਜ਼ਾਂ ਕਰਵਾਉਂਦਾ ਹੈ। ਸਾਨੂੰ ਇਹ ਚੀਜ਼ਾਂ ਛੱਡਣੀਆਂ ਪੈਣਗੀਆਂ ਜੇ ਅਸੀਂ ਗੁਰੂ ਦੇ ਨੇੜੇ ਹੋਣਾ ਚਾਹੁੰਦੇ ਹਾਂ। ਇਸ ਤਰ੍ਹਾਂ ਹੀ ਹਜ਼ੂਰ ਸਾਹਿਬ ਦੀ ਇੱਕ ਘਟਨਾ ਹੈ। ਉੱਥੇ ਕੋਈ ਮੀਆਂ ਬੀਬੀ ਸੀ, ਪਤੀ ਪਤਨੀ ਵਿਆਹੇ ਹੋਏ, ਸ਼ਾਦੀ ਹੋਈ ਸੀ ਉਹਨਾਂ ਦੀ, ਬਹੁਤ ਲੰਮਾ ਸਮਾਂ ਹੋ ਗਿਆ ਸੀ, ਘਰ ਵਿੱਚ ਕੋਈ ਔਲਾਦ ਨਹੀਂ ਸੀ। ਉੱਥੇ ਜਾ ਕੇ ਬੈਠ ਗਏ ਤੇ ਉਹ ਗੁਰਮੁਖ ਪਿਆਰਿਓ ਤੇ ਸਾਧ ਸੰਗਤ ਜੀ ਮਹਾਂਪੁਰਖ ਆਏ ਤੇ ਕੋਈ ਰੱਬ ਦੇ ਪਿਆਰੇ, ਉਹਨਾਂ ਨੇ ਵੀ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਬਾਣੀ ਪੜ੍ਹਦੇ ਹੋ, ਨਿਤਨੇਮ ਕਰਦੇ ਹੋ ਪੰਜ ਬਾਣੀਆਂ ਦਾ? ਉਹਨਾਂ ਆਖਿਆ ਕਿ ਸੱਚ ਕਹਿੰਦੇ ਹਾਂ, ਨਹੀਂ ਕਰਦੇ। ਫਿਰ ਮਹਾਂਪੁਰਖਾਂ ਨੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਪੰਜ ਬਾਣੀਆਂ ਰੋਜ਼ ਪੜ੍ਹਨੀਆਂ ਸ਼ੁਰੂ ਕਰ ਦਿਓ, ਚੌਪਈ ਸਾਹਿਬ ਦੇ ਪਾਠ ਕਰਨੇ ਸ਼ੁਰੂ ਕਰ ਦਿਓ, ਬਹੁਤ ਸਾਲ ਬਾਅਦ ਹੀ ਕਿਰਪਾ ਹੋ ਜਾਊਗੀ। ਇਸ ਤਰ੍ਹਾਂ ਫਿਰ ਹੋਇਆ। ਫਿਰ ਉਹ ਮਿਲ ਕੇ ਵੀ ਗਏ ਮਹਾਂਪੁਰਖਾਂ ਨੂੰ। ਸਾਲ ਬਾਅਦ ਆਉਂਦੇ ਸੀ ਉਹ ਮਹਾਂਪੁਰਖ। ਗੁਰੂ ਦੀ ਰਹਿਮਤ ਹੋ ਗਈ। ਸਾਧ ਸੰਗਤ ਜੀ, ਅਸੀਂ ਗੁਰੂ ਤੋਂ ਇਹ ਚੀਜ਼ਾਂ ਮੰਗਦੇ ਰਹਿੰਦੇ ਹਾਂ, ਅਸੀਂ ਸਿੱਖੀ ਨਹੀਂ ਮੰਗ ਪਾਉਂਦੇ। ਇਹ ਇੱਥੇ ਇੱਕ ਵੱਡੀ ਭੁੱਲ ਹੋ ਜਾਂਦੀ ਹੈ। ਸੱਚੇ ਸਾਹਿਬ ਦੇ ਘਰੇ ਤਾਂ ਸਾਰਾ ਕੁਝ ਹੈ। ਹੁਣ ਜਦੋਂ ਪਾਣੀ ਭਾਵ ਜਲ ਛਕਦੇ ਹਾਂ, ਉਦੋਂ ਬਾਣੀ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਪਾਣੀ ਆਪਾਂ ਦਿਨ ਵਿੱਚ ਗਰਮੀ ਵਿੱਚ ਹੁਣ ਕਿੰਨੀ ਵਾਰੀ ਪੀਂਦੇ ਹਾਂ। ਜੇ ਆਪਾਂ ਪਾਣੀ ਪੀਣ ਸਮੇਂ ਰੱਬ ਨੂੰ ਕਹਿ ਦਈਏ ਕਿ ਸਿੱਖ ਇਉਂ ਮਰ ਜਾਂਦਾ ਗੁਰੂ ਬਿਨਾਂ, ਜਿਵੇਂ ਮੱਛੀ ਪਾਣੀ ਬਿਨਾਂ ਮਰ ਜਾਂਦੀ ਹੈ, ਜਿਵੇਂ ਜੀਵ ਪਾਣੀ ਬਿਨਾਂ ਜਿੰਦਾ ਨਹੀਂ ਰਹਿ ਸਕਦਾ, ਤੇ ਮੈਂ ਸਿੱਖ ਗੁਰੂ ਬਿਨਾਂ ਜਿੰਦਾ ਨਹੀਂ ਰਹਿ ਸਕਦਾ। ਇਸ ਤਰ੍ਹਾਂ ਦੀ ਅਵਸਥਾ ਜਦੋਂ ਪਾਣੀ ਬਿਨਾਂ, ਉਦੋਂ ਆਪਾਂ ਗੁਰੂ ਨੂੰ ਚੇਤੇ ਕਰੀਏ। ਪ੍ਰਸ਼ਾਦਾ ਛਕਣਾ, ਉਦੋਂ ਗੁਰੂ ਨੂੰ ਚੇਤੇ ਕਰੀਏ ਆਪਾਂ। ਕਲਾ ਵਰਤਣ ਲੱਗ ਜਾਂਦੀ ਹੈ, ਉਦੋਂ ਗੁਰੂ ਨੂੰ ਚੇਤੇ ਕਰੀਏ। ਜਦੋਂ ਆਪਾਂ ਰੱਬ ਨੂੰ ਚੇਤੇ ਕਰਨ ਲੱਗ ਗਏ, ਸਾਰੀਆਂ ਸਮੱਸਿਆਵਾਂ ਦਾ ਸੰਗਤ ਜੀ ਹੱਲ ਆਪੇ ਹੋ ਜਾਂਦਾ ਹੈ।
ਭਾਈ ਨੰਦ ਲਾਲ ਸਾਹਿਬ ਜੀ ਦੀ ਇੱਕ ਘਟਨਾ ਹੈ। ਜਦੋਂ ਉਹ ਗੁਰੂ ਕੇ ਦਰਬਾਰ ਦੇ ਵਿੱਚ ਆਉਂਦੇ ਤੇ ਮਹਾਰਾਜ ਜੀ ਨੂੰ ਕਹਿੰਦੇ ਕਿ ਗੁਰੂ ਸਾਹਿਬ ਜੀ, ਬਾਣੀ ਵਿੱਚ ਲਿਖਿਆ ਹੈ ਕਿ ਲੋਕ ਬੜੇ ਔਖੇ ਹਨ, ਪਰੇਸ਼ਾਨ ਹਨ, ਦੁਖੀ ਹਨ, ਸਾਰਾ ਸੰਸਾਰ ਦੁਖੀ ਹੈ, ਪਰ ਜਿਹਨੂੰ ਰੱਬ ਦੀ ਜਾਤ ਮਿਲ ਗਈ, ਸਮਝ ਲਓ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਗਿਆ। ਇੱਥੇ ਵਿਆਹ ਵੀ ਹੋ ਜਾਵੇ, ਔਲਾਦ ਵੀ ਹੋ ਜਾਵੇ, ਘਰ ਬਾਰ ਵੀ ਬਣ ਜਾਣ, ਫਿਰ ਵੀ ਵੱਡੀ ਸਮੱਸਿਆ ਤਾਂ ਟਿਕੀ ਪਈ ਹੈ ਨਾ, ਜਨਮ ਮਰਨ ਤੋਂ ਮੁਕਤ ਨਾ ਹੋ ਸਕੇ ਤਾਂ ਜਿਹਨੂੰ ਰੱਬ ਦੀ ਜਾਤ ਮਿਲ ਗਈ, ਉਹਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਗਿਆ। ਸੰਗਤ ਜੀ, ਇਹ ਮੈਂ ਆਪਣੇ ਕੋਲੋਂ ਨਹੀਂ ਕਹਿ ਰਹੀ, ਭਾਈ ਨੰਦ ਲਾਲ ਜੀ ਆਪਣੀ ਪੁਸਤਕ ਦੇ ਵਿੱਚ ਲਿਖਦੇ ਹਨ। ਗੱਲਾਂ ਭਾਵੇਂ ਇੱਥੋਂ ਡੂੰਘੀਆਂ ਲੱਗ ਸਕਦੀਆਂ ਹਨ, ਪਰ ਡੂੰਘੀਆਂ ਗੱਲਾਂ ਹੀ ਉੱਚੀਆਂ ਹੁੰਦੀਆਂ ਹਨ। ਪਹਿਲਾਂ ਵੀ ਮੈਂ ਆਪ ਜੀ ਨੂੰ ਦੱਸਿਆ ਕਿ ਜਿਹੜੀ ਗੱਲ ਡੂੰਘੀ ਹੋ ਗਈ, ਉਹ ਗੱਲ ਉੱਚੀ ਹੋਵੇਗੀ। ਤਾਂ ਇਹ ਸਾਰੀਆਂ ਗੱਲਾਂ ਨੂੰ ਤੁਸੀਂ ਸਮਝਿਓ। ਹੁਣ ਜੇਕਰ ਤੁਸੀਂ ਚਾਹੁੰਦੇ ਹੋ ਕਿ ਘਰ ਦੇ ਵਿੱਚ ਖੁਸ਼ੀਆਂ ਹੋਣ, ਔਲਾਦ ਹੋਵੇ, ਸੰਤਾਨ ਚੰਗੀ ਹੋਵੇ, ਇਹ ਚੌਪਈ ਸਾਹਿਬ ਜੀ ਦੇ ਪਾਠ ਕਰਨੇ ਸ਼ੁਰੂ ਕਰ ਦਿਓ। ਇਸ ਤੋਂ ਉੱਪਰ ਉੱਠ ਕੇ ਤੁਸੀਂ ਕਹੋਗੇ ਕਿ ਸਾਨੂੰ ਜਨਮ ਮਰਨ ਤੋਂ ਮੁਕਤ ਕਰ ਦਿਓ, ਇਹ ਬਾਣੀ ਤਾਂ ਉਹ ਵੀ ਤੁਹਾਨੂੰ ਕਰ ਦਊਗੀ। ਅਸੀਂ ਕਿੱਥੇ ਜਾ ਕੇ ਖੜ੍ਹਦੇ ਹਾਂ, ਸਾਡੀ ਸੋਚ ਹੈ ਅਸੀਂ ਕੀ ਮੰਗਦੇ ਹਾਂ। ਜੋ ਮੰਗਦੇ ਹੋ ਮਿਲ ਜਾਂਦਾ ਹੈ। ਜਿਵੇਂ ਕਿ ਉਹ ਸਿੱਖ ਨੇ ਮੰਗਿਆ ਸੀ ਕਿ ਗੁਰੂ ਸਾਹਿਬ ਜੀ ਇਕੱਲੇ ਦਰਸ਼ਨ ਦਿਓ, ਉਹਨੂੰ ਦਰਸ਼ਨ ਦੇ ਦਿੱਤੇ। ਜੋ ਕਹਿੰਦਾ ਕਿ ਬਚਨ ਵੀ ਕਰਿਓ ਮੇਰੇ ਨਾਲ, ਬਚਨ ਵੀ ਕਰ ਦੇਣੇ ਸੀ। ਸਾਡੀ ਮੰਗ ਕੀ ਹੈ, ਇੱਥੋਂ ਸਾਡਾ ਪਤਾ ਲੱਗਣਾ ਹੈ ਅਸੀਂ ਉਸ ਤੋਂ ਕੀ ਮੰਗਦੇ ਹਾਂ। ਤੇ ਸਾਧ ਸੰਗਤ ਜੀ, ਇਹ ਬਾਣੀਆਂ ਦੇ ਜਾਪ ਕਰਕੇ ਅਸੀਂ ਜੋ ਕੁਝ ਮਰਜ਼ੀ ਮੰਗ ਸਕਦੇ ਹਾਂ, ਤਾਂ ਪਰਮਾਤਮਾ ਸਾਡੀ ਝੋਲੀ ਦੇ ਵਿੱਚ ਖੁਸ਼ੀਆਂ ਜ਼ਰੂਰ ਪਾ ਦਿੰਦੇ ਹਨ। ਅਸੀਂ ਜੋ ਵੀ ਮੰਗਦੇ ਹਾਂ, ਉਹ ਸਾਨੂੰ ਮਿਲ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।